ਜਦੋਂ ਗੁਰੂ ਅਰਜਨ ਦੇਵ ਜੀ ਜ਼ਾਲਮਾਂ ਦੇ ਪੰਜ ਦਿਨ ਤਸੀਹੇ ਦੇਣ ਤੋਂ ਬਾਅਦ ਰਾਵੀ ਨਦੀ ਵਿੱਚ ਇਸ਼ਨਾਨ ਕਰਨ ਉਤਰੇ ਤਾਂ ਰਾਵੀ ਆਪਣੇ ਪੂਰੇ ਜ਼ੋਰ ਨਾਲ ਵਗ ਰਹੀ ਸੀ। ਗੁਰੂ ਜੀ ਦੇ ਸਰੀਰ ਉੱਪਰ ਛਾਲੇ ਹੀ ਛਾਲੇ ਸੀ ਅਤੇ ਸਾਰਾ ਸਰੀਰ ਛਾਲਿਆਂ ਨਾਲ ਫੁੱਲਿਆ ਹੋਇਆ ਸੀ। ਰਾਵੀ ਦੀਆਂ ਛੱਲਾਂ ਗੁਰੂ ਜੀ ਦੇ ਸਰੀਰ ਨੂੰ ਟਕਰਾ ਰਹੀਆਂ ਸਨ। ਇਹ ਵੇਖ ਕੇ ਕਿਨਾਰੇ ਤੇ ਖੜੇ ਸਿੱਖ ਸ਼ਰਧਾਲੂ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਮਨ ਹੀ ਮਨ ਵਿੱਚ ਰਾਵੀ ਦੇ ਪਾਣੀ ਨੂੰ ਕਹਿਣ ਲੱਗੇ ਅਤੇ ਬੇਨਤੀ ਕਰਨ ਲੱਗੇ।
ਰਾਵੀ ਦੇ ਪਾਣੀਆਂ, ਰਾਵੀ ਦੇ ਪਾਣੀਆਂ, ਤੂੰ ਠੋਕਰਾਂ ਨਾ ਮਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦੇ ਪਾਣੀਆਂ, ਵੇਖੀਂ ਕਿਤੇ ਅੱਜ ਤੂੰ ਕਰ ਬੈਠੀ ਮਾਨ ਨਾ। ਵੇਖੀਂ ਕਿਤੇ ਅੱਜ ਤੂੰ ਕਰ ਬੈਠੀ ਮਾਨ ਨਾ। ਹੌਲੀ ਹੌਲੀ ਵਗ ਕਿਤੇ ਛਾਲੇ ਦੁਖ ਜਾਣ ਨਾ। ਹੌਲੀ ਹੌਲੀ ਵਗ ਕਿਤੇ ਛਾਲੇ ਦੁਖ ਜਾਣ ਨਾ। ਇਸੇ ਹੀ ਬਹਾਨੇ ਤੈਨੂੰ, ਇਸੇ ਹੀ ਬਹਾਨੇ ਤੈਨੂੰ ਹੋ ਗਿਆ ਦੀਦਾਰ ਵੇ। ਇਸੇ ਹੀ ਬਹਾਨੇ ਤੈਨੂੰ ਹੋ ਗਿਆ ਦੀਦਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦੇ ਪਾਣੀਆਂ। ਪ੍ਰੀਤਮ ਦੇ ਪਿੰਡੇ ਉੱਤੇ ਚਮਕਦੇ ਜੋ ਛਾਲੇ ਨੇ। ਪ੍ਰੀਤਮ ਦੇ ਪਿੰਡੇ ਉੱਤੇ ਚਮਕਦੇ ਜੋ ਛਾਲੇ ਨੇ। ਜ਼ਾਲਮਾਂ ਦੇ ਖਾਤੇ ਨਾ ਤੇਗ ਚ ਉਬਾਲੇ ਨੇ। ਜ਼ਾਲਮਾਂ ਦੇ ਖਾਤੇ ਨਾ ਤੇਗ ਚ ਉਬਾਲੇ ਨੇ। ਦੁੱਖ ਪਿਆ ਝੱਲਦਾ ਹੈ ਆਪ ਨਿਰੰਕਾਰ ਵੇ। ਦੁੱਖ ਪਿਆ ਝੱਲਦਾ ਹੈ ਆਪ ਨਿਰੰਕਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦੇ ਪਾਣੀਆਂ।
ਜ਼ਾਲਮਾਂ ਨੇ ਅੱਗੇ ਅਣਹੋਣੀਆਂ ਜੋ ਕੀਤੀਆਂ, ਜ਼ਾਲਮਾਂ ਨੇ ਅੱਗੇ ਅਣਹੋਣੀਆਂ ਜੋ ਕੀਤੀਆਂ, ਦੱਸਿਆ ਨਾ ਜਾਏ ਉਹ ਜਿਨ੍ਹਾਂ ਉੱਤੇ ਬੀਤੀਆਂ, ਦੱਸਿਆ ਨਾ ਜਾਏ ਉਹ ਜਿਨ੍ਹਾਂ ਉੱਤੇ ਬੀਤੀਆਂ। ਪਾਣੀ ਦਾ ਚੰਨ, ਪਾਣੀ ਦਾ ਚੰਨ ਜਾਨ ਆਪ ਕਰਤਾਰ ਵੇ, ਪਾਣੀ ਦਾ ਚੰਨ ਜਾਨ ਆਪ ਕਰਤਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦੇ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ, ਰਾਵੀ ਦੇ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦੇ ਪਾਣੀਆਂ, ਰਾਵੀ ਦੇ ਪਾਣੀਆਂ।